ਅੱਜ ਬੀਜਾਂ ਬਾਰੇ ਜਾਣਕਾਰੀ ਦੇਵਾਂਗੇ ਜੀ, ਕਿਹੜੇ ਕਿਹੜੇ ਬੀਜ ਅਸੀਂ ਆਪਣੇ ਫਾਰਮ ਤੇ ਬੀਜਦੇ ਹਾਂ, ਨਰਸਰੀ ਦੇ ਰੂਪ 'ਚ ਬੀਜਦੇ ਹਾਂ, ਜਾਂ ਕਿਹੜੀਆਂ ਕਿਹੜੀਆਂ ਕੁਆਲਿਟੀਆਂ ਅਸੀਂ ਟੈਸਟ ਕੀਤੀਆਂ ਤੇ ਕਿਹੜੇ ਕਿਹੜੇ ਬੀਜ ਸਾਨੂੰ ਅਸੀਂ ਉਹਨਾਂ ਚੋਂ ਉਹਨਾਂ ਕੁਆਲਿਟੀਆਂ ਦੇ ਪਾਸ ਕੀਤੇ ਆ, ਤਾਂ ਕਿ ਅੱਗੇ ਜਾ ਕੇ ਉਹਨਾਂ ਦੀ ਪਰਫਾਰਮੈਂਸ ਵਧੀਆ ਹੋ ਸਕੇ। ਤੇ A to Z ਬੀਜ ਇੱਥੇ ਲੱਗੇ, ਹਾਲੇ ਤਾਂ ਥੋੜ੍ਹੇ ਲੱਗੇ ਆ ਜੀ, ਕਿਉਂਕਿ ਕਾਫੀ ਸਾਰੇ ਬੀਜ ਹਾਲੇ ਆਉਣ ਵਾਲੇ ਆ। ਸੀਜ਼ਨ ਜਿਹੜਾ ਸ਼ੁਰੂ ਹੋਊਗਾ ਤਾਂ ਉਹਦੇ ਹਿਸਾਬ ਦੇ ਨਾਲ ਸੀਡ ਆਈ ਜਾਣਗੇ। ਤੇ ਇਹ ਦੇਖੋ ਜੀ, ਇਹ ਹੁਣ ਚੱਪਣ ਟੀਂਡਾ ਜਿਹੜਾ ਜੀ, ਇਹ ਮੱਖਣ ਦੇ ਨਾਂ ਤੇ ਆਉਂਦਾ ਜੀ ਗ੍ਰੀਨਫੀਲਡ ਦਾ, ਇਹਦੀ ਵੀ ਚੰਗੀ ਕੁਆਲਿਟੀ ਆਉਂਦੀ ਹੈ। ਇਸੇ ਤਰੀਕੇ ਨਾਲ ਵੀ ਐਨ ਆਰ ਦੀ ਸਰਿਤਾ ਆਉਂਦੀ ਹੈ ਜੀ, ਤੇ ਨੋਨੀਓ ਦਾ ਕੱਦੂ ਆਉਂਦਾ ਜੀ ਬਲਵੰਤ। ਇਹ ਬੜੀ ਸਪੈਸ਼ਲ ਜੀ ਵੈਰਾਈਟੀ ਆ, ਨਾ ਇਹ ਕੱਦੂ ਆ ਨਾ ਇਹ ਲੌਕੀ ਆ, ਪਰ ਬਣਦਾ ਬਹੁਤ ਟੇਸਟੀ ਹੈ ਜੀ। ਇੱਕ ਇਹਨਾਂ ਦਾ ਬਟਰਨਟ ਵੀ ਆਉਂਦਾ ਜੀ, ਬਟਰਨਟ ਵੀ ਆਪਣੇ ਕੋਲ ਆ ਜਾਊਗਾ। ਬਟਰਨਟ ਉਹ ਵੀ ਬਹੁਤ ਜ਼ਿਆਦਾ ਸਵਾਦ ਬਣਦਾ, ਬਟ ਉਹਦਾ ਬੀਜ ਮਹਿੰਗਾ ਹੁੰਦਾ ਜੀ। ਉਹ ਪੰਜ ਹਜ਼ਾਰ ਰੁਪਏ ਦਾ ਇੱਕ ਪੈਕਟ ਹੈ ਸੌ ਗ੍ਰਾਮ ਦਾ, ਤੇ ਬਟ ਬੀਜ ਉਹ ਬਹੁਤ ਕੁਆਲਿਟੀ ਸ਼ਾਨਦਾਰ ਹੈ ਤੇ ਬੀਜ ਮਹਿੰਗਾ ਬਹੁਤ ਹੈ ਤੇ ਖਾਣ 'ਚ ਟੇਸਟ ਵੀ ਬਹੁਤ ਜ਼ਿਆਦਾ ਜੀ। ਕੱਦੂ ਅਸੀਂ ਵੀ ਐਨ ਆਰ ਦਾ ਬਾਈ ਜੀ ਰਾਂਝਾ ਤੇ ਆਪਣੇ ਫਾਰਮ ਤੇ ਸੇਲ ਕਰਦੇ ਹਾਂ। ਸੀ ਐਚ ਸਤਾਈ ਹੈ ਜੀ, ਕਲਸ਼ ਦੀ ਹੈ ਜੀ। ਬਾਕੀ ਅਸੀਂ ਸਨਗਰੋ ਦੇ ਬੈਂਗਣ ਦੇਖ ਲਓ, ਐਡਵੈਂਟਾ ਦੀ ਜਿਹੜੀ ਨਿਸ਼ਾਂਤ ਬੈਂਗਣੀ ਆ, ਨਵਕਿਰਨ ਬੈਂਗਣ, ਮਤਲਬ ਟੋਟਲੀ ਤੁਹਾਨੂੰ ਬ੍ਰਾਂਡ ਮਿਲੂਗਾ ਜੀ। ਤਾਂ ਤੁਸੀਂ ਧਿਆਨ ਦੇ ਨਾਲ ਦੇਖੋ, ਸਾਹਿਬਾਂ ਜਿਹੜੀ ਵੀ ਐਨ ਆਰ ਦੀ ਵੀ ਐਨ ਆਰ ਦੀ ਚਿੱਲੀ ਆਉਂਦੀ ਹੈ ਜੀ, ਸਾਹਿਬਾਂ ਸਾਡੇ ਕੋਲ ਵੀ ਐਨ ਆਰ ਦੀ ਸਾਹਿਬਾਂ ਚਿੱਲੀ ਤਿਆਰ ਵੀ ਹੈ ਜੀ। ਇਸ ਤਰੀਕੇ ਨਾਲ ਕਲਸ਼ ਦੀ ਸਤਾਈ ਆ ਗਈ, ਫਿਰ ਸਜੈਂਟਾ ਦੀ ਆਪਣੇ ਕੋਲ ਇੰਦਰਾ ਆ ਗਈ। ਟਮਾਟਰ ਅਸੀਂ ਈਸਟ ਵੈਸਟ ਦਾ ਰਾਣੀ ਵੇਚਦੇ ਹਾਂ, ਇੱਕ ਦੋ ਵੈਰਾਈਟੀਆਂ ਹੋਰ ਵੀ ਹੁੰਦੀਆਂ ਜੀ। ਤੇ ਇਹ ਆ ਆਪਣੇ ਕੋਲ ਆਹ ਔਰਨਾਮੈਂਟਲ ਚਿੱਲੀ ਆਉਂਦੀ ਹੈ ਜੀ, ਔਰਨਾਮੈਂਟਲ ਚਿੱਲੀ ਹੁੰਦੀ ਆ, ਇਹ ਇਸੇ ਤਰੀਕੇ ਦੀ ਦਿਖਦੀ ਹੈ ਜੀ, ਰੰਗ ਬਰੰਗੀ ਤੁਹਾਨੂੰ ਦਿਖੂਗੀ। ਇੱਧਰ ਤੁਸੀਂ ਦੇਖੋ, ਰੰਗ ਬਰੰਗੀ ਦਿਖੂਗੀ ਇਹ। ਤੇ ਇਹਦੀ ਪਨੀਰੀ ਫਰਵਰੀ 'ਚ ਆਪਾਂ ਦੇਵਾਂਗੇ ਜੀ। ਬਹੁਤ ਜ਼ਿਆਦਾ ਮਤਲਬ ਕੌੜੀ ਮਿਰਚ ਆ ਤੇ ਡੈਕੋਰੇਸ਼ਨ ਦੇ ਲਈ ਵੀ ਆ ਤੇ ਖਾਣ ਲਈ ਵੀ ਬਹੁਤ ਵਧੀਆ ਜੀ, ਪੂਰੀ ਕੌੜੀ ਮਿਰਚ ਹੁੰਦੀ ਹੈ ਜੀ। ਇਸੇ ਤਰੀਕੇ ਦੇ ਨਾਲ ਨਾਮਧਾਰੀ ਦਾ ਅੱਗਿਆਂ ਦਾ ਵੀ ਜਿਹੜਾ ਫੁੱਲ ਜਿਹੜੇ ਆ ਆਪਾਂ ਨਾਮਧਾਰੀ ਦੇ ਯੂਜ਼ ਕਰਦੇ ਹਾਂ ਜੀ, ਚੰਗੀ ਵਧੀਆ ਬਹੁਤ ਵਧੀਆ ਕੁਆਲਿਟੀ ਦੇ ਬਣਦੇ ਨੇ। ਇਹ ਨਹੀਂ ਵੀ ਕੋਈ ਹਲਕੇ ਫੁਲਕੇ ਜਾਂ ਦੇਸੀ ਕੁਆਲਿਟੀ ਦਾ ਮਟੀਰੀਅਲ ਨਹੀਂ ਵਰਤਣਾ। ਲਾਲ ਪੀਲੀ ਸ਼ਿਮਲਾ ਮਿਰਚ ਆ ਗਈ ਜੀ। ਇਸ ਤੋਂ ਬਾਅਦ ਲਾਲ ਪੀਲੀ ਸ਼ਿਮਲਾ ਮਿਰਚ ਇਸ ਦੀ ਵੀ ਆਉਂਦੀ, ਪਹੂਜਾ ਦੀ ਵੀ ਆਪਣੇ ਕੋਲ ਆਉਂਦੀ ਆ, ਸਜੈਂਟਾ ਦੀ ਵੀ ਆਉਂਦੀ ਆ। ਤੇ ਕਰੇਲਾ ਆਪਾਂ ਯੂਜ਼ ਕਰਦੇ ਹਾਂ ਜੀ ਈਸਟ ਵੈਸਟ ਦਾ ਪ੍ਰਾਚੀ, ਜਾਂ ਇੱਕ ਦੋ ਵੈਰਾਈਟੀਆਂ ਹੋਰ ਹੈਗੀਆਂ ਜੀ, ਉਹ ਹਾਲੇ ਆਉਣ ਵਾਲੀਆਂ। ਈਸਟ ਵੈਸਟ ਦਾ ਪ੍ਰਾਚੀ ਕਰੇਲਾ ਯੂਜ਼ ਕਰਦੇ ਹਾਂ ਜੀ ਆਪਣੇ ਫਾਰਮ ਤੇ ਆਪਾਂ। ਤੇ ਜਿਵੇਂ ਚੱਪਣ ਕੱਦੂ ਹੋ ਗਿਆ ਜੀ, ਇਹ ਐਂਜਾ ਜੋਰਡਨ ਦਾ ਚੱਪਣ ਕੱਦੂ ਹੈ ਆਪਣੇ ਕੋਲ। ਤੇ ਇਹਨੂੰ ਯਕੀਨੀ ਕਹਿ ਦਿੰਦੇ ਆ ਵੈਸੇ, ਪਰ ਪੰਜਾਬੀ ਭਾਸ਼ਾ 'ਚ ਚੱਪਣ ਕੱਦੂ ਦੀ ਇੱਕ ਲੰਬੀ ਕਿਸਮ ਇਹਨੂੰ ਯਕੀਨੀ ਕਹਿੰਦੇ ਆ, ਤੇ ਕੁਝ ਜਗ੍ਹਾ ਤੇ ਇਹਨੂੰ ਮਾੜੂ ਵੀ ਕਹਿੰਦੇ ਆ। ਖੀਰਾ ਵੀ ਅਸੀਂ ਨੋਨੀਓ ਦਾ ਯੂਜ਼ ਕਰਦੇ ਹਾਂ ਜੀ, ਨੋਨੀਓ ਸੀਡ ਦਾ, ਮਤਲਬ ਇਹ ਵੀ ਇੱਕ ਪੂਰਾ ਪੂਰਾ ਬ੍ਰਾਂਡ ਹੈ ਜੀ। ਸਮੇਂ ਦੇ ਹਿਸਾਬ ਨਾਲ ਖੀਰੇ ਦੇ ਬੀਜ ਸਾਨੂੰ ਬਦਲਣੇ ਪੈਂਦੇ ਆ। ਤੇ ਕਿਸੇ ਵੀ ਚੀਜ਼ ਦੀ ਨਰਸਰੀ ਚਾਹੀਦੀ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਰੀਆਂ ਟੌਪ ਕੁਆਲਿਟੀ ਦੀਆਂ ਪਨੀਰੀਆਂ ਸਾਡੇ ਕੋਲ ਤਿਆਰ ਮਿਲਣਗੀਆਂ ਜੀ ਤੁਹਾਨੂੰ। ਤੇ ਨਵੰਬਰ ਦੀ ਪੰਦਰਾਂ ਤਰੀਕ ਤੋਂ ਬਾਅਦ ਅਸੀਂ ਪਿਆਜ਼ ਵੀ, ਹਾਈਬ੍ਰਿਡ ਪਿਆਜ਼ ਵੀ ਸ਼ੁਰੂ ਕਰ ਸਕਦੇ ਹਾਂ। ਤਾਕੀ ਦਾ ਅੱਠ ਸੌ ਇੱਕੀ ਨੰਬਰ ਸਾਡੇ ਕੋਲ ਪਿਆਜ਼ ਲੱਗਾ ਹੋਇਆ। ਤੇ ਕਿਸੇ ਵੀ ਤਰੀਕੇ ਦੀ ਪਨੀਰੀ ਚਾਹੀਦੀ ਹੋਏ ਤਾਂ ਤੁਸੀਂ ਬੁਕਿੰਗ ਕਰਾ ਸਕਦੇ ਹੋ। ਇਹ ਸੀਡ ਬਹੁਤ ਵਧੀਆ ਨੇ, ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਦੇ ਬਹੁਤ ਸਾਰੇ ਚੰਗੇ ਸੀਡ ਆਉਂਦੇ ਨੇ। ਤੇ ਤੁਸੀਂ ਜੇ ਕਿਸੇ ਨੂੰ ਕੋਈ ਸੀਡ ਖਰੀਦਣਾ ਹੈ ਤਾਂ ਤੁਸੀਂ ਸੀਡ ਵੀ ਖਰੀਦ ਸਕਦੇ ਹੋ। ਇਹ ਵਾਲੀਆਂ ਕੁਆਲਿਟੀਆਂ ਵੈਲ ਐਂਡ ਗੁੱਡ ਨੇ, ਟੈਸਟਡ ਵੈਰਾਈਟੀਆਂ ਨੇ ਤੇ ਇਹਨਾਂ ਦੀ ਪਰਫਾਰਮੈਂਸ ਚੰਗੀ ਹੈ ਜੀ। ਹੁਣ ਮੈਂ ਤੁਹਾਨੂੰ ਨੇੜੇ ਕਰਕੇ ਸੀਡ ਇੱਕ ਵਾਰ ਨੇੜੇ ਕਰਕੇ ਇੱਕ ਵਾਰ ਫਿਰ ਸੀਡ ਦਿਖਾਊਂਗਾ ਜੀ। ਇਹ ਨਵ ਕਿਰਨ ਹੈ ਬੈਂਗਣ ਭੜਥੇ ਵਾਲਾ। ਇਹ ਬਾਅਦ ਚ ਨਿਸ਼ਾਂਤ ਦੀ ਬੈਂਗਣੀ ਆ ਜਾਂਦੀ, ਨਿਸ਼ਾਂਤ ਐਡਵਾਂਟਾ ਦੀ। ਇਹ ਵੀ ਇਹ ਸਨਗਰੋ ਦਾ ਜੀ ਬੈਂਗਣ, ਪ੍ਰਗਤੀ ਦੇ ਨਾਂ ਤੇ ਆਉਂਦਾ ਜੀ। ਇਹ ਸੀ ਐਚ ਸਤਾਈ ਹੈ ਜੀ ਕਲਸ਼ ਕੰਪਨੀ ਦੀ। ਤੇ ਇਹ ਵੀ ਐਨ ਆਰ ਦਾ ਕੱਦੂ ਆਉਂਦਾ ਜੀ ਰਾਂਝਾ। ਇਹ ਨੋਨੀਓ ਦਾ ਬਲਵੰਤ ਕੱਦੂ ਆਉਂਦਾ, ਜਿਹਦੇ ਜਿਹਦੇ ਬਾਰੇ ਮੈਂ ਤੁਹਾਨੂੰ ਦੱਸਿਆ, ਬਹੁਤ ਸ਼ਾਨਦਾਰ ਬਣਦਾ ਜੀ, ਖਾਣ 'ਚ ਟੇਸਟੀ ਬਹੁਤ ਹੈ। ਤੇ ਇਹ ਵੀ ਐਨ ਆਰ ਦੀ ਆਉਂਦੀ ਹੈ ਜੀ ਤੋਰੀ। ਤੇ ਇਹ ਚੱਪਰਨ ਕੱਦੂ ਆ ਗਿਆ ਜੀ ਆਪਣੇ ਕੋਲ ਈਸਟ ਉਹਦਾ ਗ੍ਰੀਨ ਫੀਲਡ ਦਾ। ਇਸੇ ਤਰੀਕੇ ਨਾਲ ਸਹਿਬਾ ਆ ਗਈ ਜੀ, ਫਿਰ ਅੱਗੇ ਸਤਾਈ ਨੰਬਰ, ਫਿਰ ਇਸ ਤੋਂ ਅੱਗੇ ਇੰਦਰਾ ਆ ਗਈ ਜੀ ਆਪਣੇ ਕੋਲ, ਫਿਰ ਰਾਣੀ ਟਮਾਟਰ ਆ ਗਿਆ, ਫਿਰ ਫੁੱਲਾਂ ਦੇ ਸੀਡ ਆ ਗਏ, ਫਿਰ ਰੈੱਡ ਯੈਲੋ ਕੈਪਸੀਕਮ ਆ ਗਈ, ਕਰੇਲਾ ਆ ਗਿਆ ਜੀ। ਤੇ ਇਸੇ ਤਰੀਕੇ ਨਾਲ ਆਪਣੇ ਕੋਲ ਜ਼ੁਕੀਨੀ ਆ ਗਈ, ਜਿਹਨੂੰ ਮਾੜੂ ਕਹਿ ਦਿੰਦੇ ਆ ਕੁਝ ਜਗ੍ਹਾ ਤੇ। ਘੀਆ ਤੋਰੀ ਦੀ ਸਪੈਸ਼ਲ ਵੈਰਾਈਟੀ ਆਪਣੇ ਕੋਲ ਆਉਂਦੀ ਹੈ ਜੀ। ਘੀਆ ਤੋਰੀ ਦੀ ਬਿਲਕੁਲ ਸਪੈਸ਼ਲ ਵੈਰਾਈਟੀ ਹੁੰਦੀ ਹੈ ਆਪਣੇ ਕੋਲ, ਇੰਪੋਰਟ ਕਰਦੇ ਹਾਂ ਅਸੀਂ ਉਹ ਵੈਰਾਈਟੀ ਨੂੰ। ਉਹਦੀਆਂ ਛੋਟੀਆਂ ਛੋਟੀਆਂ ਵੇਲਾਂ ਨੂੰ ਫਲ ਲੱਗ ਜਾਂਦਾ ਹੈ। ਕਿਸੇ ਨੂੰ ਵੀ ਉਹ ਵੈਰਾਈਟੀ ਘੀਆ ਤੋਰੀ ਦੀ ਚਾਹੀਦੀ ਹੋਵੇ ਤਾਂ ਅਸੀਂ ਕੋਰੀਅਰ ਕਰ ਦਿੰਦੇ ਹਾਂ ਜੀ ਉਹਨੂੰ। ਤੁਸੀਂ ਸਾਡੇ ਕੋਲ ਉਹਦੇ ਬੀਜ ਮੰਗਵਾ ਸਕਦੇ ਹੋ। ਉਹਦੇ ਬਾਰੇ ਆਪਾਂ ਵੱਖਰੀ ਵੀਡੀਓ ਵੀ ਇੱਕ ਜ਼ਰੂਰ ਪਾਵਾਂਗੇ। ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।